ਜਪੋ ਜਿਨ ਆਇਜੇ ਦੇਵ ਗੁਰੂ ਜਪੋ ਜਿਨ ਆਇਜੇ ਦੇਵ ਗੁਰੂ ਫਿਰ ਸੰਕਟ ਜੋਨ ਕਰ ਕਨਾ ਫਿਰ ਸੰਕਟ ਤਾਤਵ ਵਿਚਾਰ ਇਹ ਮਥਰਾ ਯਗਤਾਰਨ ਕੋ ਅਵਤਾਰ ਬਣਾਇਓ ਜਪਿਓ ਜਨੇ ਅਰਜਣ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ ਤਰਨ ਗਗਨ ਨਵ ਖੰਡ ਮੈਂ ਜੋਤ ਸੈਭ ਰੂਪੀ ਰਹੋ ਭਰ ਭਨ ਮਥਰਾ ਕਸ਼ਪੇਦ ਨੇ ਗੁਰੂ ਅਰਜਣ ਪ੍ਰਤਖ ਹਾਰ ਪਟਾ ਪਟਾ ਨੇ ਆਪਣੀ ਬਾਣੀ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਨੂੰ ਪ੍ਰਤੱਖ ਪਰਮੇਸ਼ਰ ਦਾ ਸਰੂਪ ਜਾਣਿਆ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਸੇਵਾ ਸਿਮਰਨ ਦੀ ਮੂਰਤ ਬਾਣੀ ਕੇ ਬੋਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਹਾਨ ਪਰਉਪਕਾਰ ਕਰਕੇ ਵਾਹ ਵਾਹ ਬਾਣੀ ਨਿਰੰਕਾਰ ਹੈ ਜਿਸ ਜੇਵੜੇ ਵਰਨਾ ਕੋਈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮਤ ਸਾਰੇ ਗੁਰੂ ਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ ਇਹ ਮਹਾਨ ਪਰਵ ਕਰ ਕਰਕੇ ਵੱਡੇ ਸਤਿਗੁਰਾਂ ਜੀ ਦੀ ਬਾਣੀ ਪਟਾਂ ਦੀ ਬਾਣੀ ਭਗਤਾਂ ਦੀ ਬਾਣੀ ਨੂੰ ਇਕੱਤਰਤ ਕਰਕੇ ਗੁਰਮਖੀ ਬਾਣੀ ਨੂੰ ਇਕੱਤਰਤ ਕਰਕੇ ਸਾਡੇ ਤੇ ਮਹਾਨ ਪਰਵ ਕਰ ਕਰਕੇ ਸਾਡੀ ਆਤਮਾ ਨੂੰ ਪਰਮਾਤਮਾ ਨਾਲ ਜੋੜ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ ਅਈਲਾ ਪੈਤਪੋਤੀ ਪਰਮੇਸ਼ਰ ਕੇ ਤਾਂ ਦੇ ਰੂਪ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਹਾਨ ਕਿਰਪਾ ਕਰਕੇ ਸ੍ਰੀ ਹਰਮੰਦਰ ਸਾਹਿਬ ਵਿੱਚ 1604 ਨੂੰ ਪਹਿਲਾ ਪ੍ਰਕਾਸ਼ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਆਪਣੇ ਆਸਣ ਤੇ ਬਿਰਾਜਮਾਨ ਕਰਕੇ ਆਪ ਆਸਣ ਦੇ ਥੱਲੇ ਚਾਦਰ ਵਿਛਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਤਿਗੁਰ ਜੀ ਨੂੰ ਗੁਰੂ ਦਾ ਰੂਪ ਦੇ ਕਰਕੇ ਆਪ ਪੁੰਜੇ ਆਸਣ ਤੇ ਸੌਂਦੇ ਰਹੇ ਬਹਾਨ ਪਰਮਕਾਰ ਕੀਤਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉੱਥੇ ਜੋ ਜਬਰਦਸਤ ਮੁਕਾਬਲਾ ਸਬਰ ਨਾਲ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕੋਈ ਸ਼ਾਂਤੀ ਨੂੰ ਭੰਗ ਨਹੀਂ ਕਰ ਸਕਿਆ ਰੁੱਤ ਵੀ ਤੱਤੀ ਚੰਦੂ ਵੀ ਤੱਤਾ ਰੇਤ ਵੀ ਤੱਤੀ ਲੋਹ ਵੀ ਤੱਤੇ ਉਬਲਦਾ ਪਾਣੀ ਵੀ ਤੱਤਾ ਸਾਰੇ ਐਨੇ ਤਵਸ਼ ਅਤੇ ਸਰਕਾਰ ਵੀ ਤੱਤੀ ਸੈਂਟਰ ਸਰਕਾਰ ਵੀ ਤਕਤੀ ਪਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਾਂਤੀ ਨੂੰ ਕੋਈ ਭੰਗ ਨਹੀਂ ਕਰ ਸਕਿਆ ਤੇਰਾ ਕੀ ਆ ਮਿੱਠਾ ਲੱਗੇ ਆਰਾ ਨਾਮ ਪਦਾਰਥ ਨਾਨਕ ਮੰਗ ਹੈ ਇਹ ਪਵਿੱਤਰ ਗੁਰਬਾਣੀ ਦੀਆਂ ਤੁਕਾਂ ਨੂੰ ਸਿੱਖੀ ਦੀ ਪ੍ਰਯੋਗਸ਼ਾਲਾ ਵਿੱਚ ਤਤੀ ਤਵੀ ਤੇ ਬੈਠ ਕੇ ਤੱਤਾ ਰੇਤਾ ਸੀਸ ਵਿੱਚ ਪਵਾ ਕੇ ਉਪਰ ਦੇ ਪਾਣੀ ਵਿੱਚੋਂ ਬਾਲੇ ਖਾ ਕੇ ਗੁਰਬਾਣੀ ਨੂੰ ਸਿੱਧ ਕਰਕੇ ਦਿਖਾਇਆ ਸਿੱਖੀ ਦੀ ਪ੍ਰਯੋਗਸ਼ਾਲਾ ਵਿੱਚ ਕਿ ਬਾਣੀ ਆਦ ਸੱਚ ਜੁਗਾਦ ਹੈ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਬਾਣੀ ਸਦੀਪ ਕਾਲ ਵਾਸਤੇ ਸੱਚ ਹੈ ਸਤਿਗੁਰੂ ਜੀ ਨੇ ਆਪਣੇ ਸਰੀਰ ਤੇ ਇਹ ਜਲਮ ਸਹਾਰ ਕਰਕੇ ਜਬਰਦਸਤ ਮੁਕਾਬਲਾ ਸਵਰਨਾ ਕਰਕੇ ਅਦੁੱਤੀ ਕੁਰਬਾਨੀ ਦਿੱਤੀ ਸਾਨੂੰ ਸਤਿਗੁਰ ਜੀ ਦੇ ਜੀਵਨ ਤੋਂ ਸਿੱਖਿਆ ਲੈਣ ਦੀ ਲੋੜ ਹੈ ਕਿ ਸਤਿਗੁਰ ਨੇ ਆਪਣੇ ਪਿਤਾ ਗੁਰੂ ਦੇਵ ਦਾ ਬਚਨ ਮੰਨਿਆ ਉੱਥੇ ਗੁਰਬਾਣੀ ਦਾ ਅਦਬ ਤੇ ਸਤਕਾਰ ਬਰਕਰਾਰ ਰੱਖਿਆ ਉੱਥੇ ਜਨਮ ਦਾ ਮੁਕਾਬਲਾ ਜਬਰਦਸਤ ਮੁਕਾਬਲਾ ਸਵਰਨਾ ਕੀਤਾ ਸਤਗੁਰ ਸੱਚੇ ਪਾਤਸ਼ਾਹ ਜੀ ਦੀਆਂ ਇਹ ਮਹਾਨ ਪਰਵਕਾਰ ਨੂੰ ਯਾਦ ਕਰਦੇ ਹੋਇਆ ਸਾਬਜਾਦਾ ਬਾਬਾ ਫਤੇ ਸਿੰਘ ਤਰਨਤਾਲ ਦੇ ਹੈੱਡਕੁਆਰਟਰ ਗੁਰਦਾਰਾ ਸਿੰਘ ਸਭਾ ਚੋਣੀ ਗੰਗ ਸਿੰਘਾ ਹੁਨਾ ਰੋਡ ਬਜਵਾੜਾ ਕਲਾ ਵਿਖੇ ਸਾਬ ਸਹਿਬਜਾਦਾ ਬਾਬਾ ਫਤਿਹ ਸਿੰਘ ਤਾਨਾ ਦਾ ਗੱਤੇ ਬੰਦੀ ਪਰ ਸੰਗਤਾਂ ਦੇ ਸਹਿਯੋਗ ਨਾਲ ਮਹਾਨ ਸ਼ਹੀਦੀ ਸਮੰਗ ਮਨਾਏ ਗਏ ਠੰਡੇ ਮਿੱਠੇ ਜਲਦੀਆਂ ਸ਼ਵੀਲਾ ਲਾਈਆਂ ਗਈਆਂ ਗਈਆਂ ਗੁਰੂ ਕੇ ਲੰਗਰ ਟੁੱਟੂ ਵਰਤਾਏ ਗਏ ਪਰਸੋਂ ਸੋਭ ਸ੍ਰੀ ਕਨਪਾਠ ਸਾਹਿਬ ਆਰੰਭ ਹੋਏ ਸਨ ਅਤੇ ਅੱਜ ਸ੍ਰੀ ਕਨਪਾਠ ਸਾਹਿਬ ਜੀ ਦੇ ਅੰਮ੍ਰਿਤ ਵੇਲੇ ਭੋਗ ਉਪਰੰਤ ਕਥਾ ਕੀਰਤਨ ਸਤਕਾਰਯੋਗ ਬਾਬਾ ਪਿਆਰਦੀਪ ਸਿੰਘ ਜੀ ਰਾਣੀਪੁਰ ਵਾਲੇ ਮਹਾਪੁਰਖ ਅਜ ਸੁਵਿੰਦਰ ਸਿੰਘ ਜੀ ਅਤੇ ਅਤਿ ਆਦ ਜੋਤੇ ਅਨੇ ਕੀਰਤਨ ਕਰਕੇ ਗੁਰੂ ਗਿਆਨ ਸੰਗਤਾਂ ਨੂੰ ਗੁਰੂ ਸਾਹਿਬ ਜੀ ਦਾ ਇਤਿਹਾਸ ਸਰਮਣਨ ਕਰਵਾ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਗੁਰੂ ਕੇ ਲੰਗਰ ਟੁੱਟ ਵਰਤਾਏ ਗਏ ਉੱਥੇ ਸਾਡੇ ਪੱਤਰਕਾਰ ਵੀ ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਹਰਵਿੰਦਰ ਸਿੰਘ ਜੀ ਭੁੰਗਲਰੀ, ਸਰਦਾਰ ਸ੍ਰੀ ਸतीश ਸ਼ਰਮਾ ਜੀ ਜੋ ਸਾਡੀ ਆਵਾਜ਼ ਪੰਥ ਸਾਰੇ ਦੇਸ਼ ਦੁਸ਼ਾਂਤਰਾ ਤੱਕ ਵਰਲਡ ਵਿੱਚ ਪਹੁੰਚਾ ਕਰਕੇ ਗੁਰੂ ਸਾਹਿਬ ਜੀ ਦਾ ਸੰਦੇਸ਼ ਪ੍ਰਚਾਰ ਰਹੇ ਹਨ ਸਦਾਸ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ ਹੋਇਆ ਗੁਰੂਕੀਆਂ ਸੰਗਤਾਂ ਨੂੰ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਨਸ਼ਾ ਦਾ ਤਿਆਗ ਕਰਕੇ ਆਪਾਂ ਸਮਾਜ ਦੀ ਸੇਵਾ ਕਰੀਏ ਗੁਰੂ ਕੀ ਬਾਣੀ ਹਿਰਦੇ ਵਿੱਚ ਵਸਾ ਕੇ ਗੁਰੂ ਸਾਹਿਬ ਜੀ ਨੇ ਇੰਨੇ ਤਸ਼ੱਦਦ ਸਹਿ ਕਰਕੇ ਸਾਨੂੰ ਬਾਣੀ ਦੇ ਲੜ ਲਾਉਣਾ ਕੀਤਾ ਉਹਨਾਂ ਦੇ ਹੁਕਮ ਨੂੰ ਮੰਨ ਕੇ ਜਿਨ ਕਾ ਦਿਨ ਮਨਾਤੇ ਉਹਨਾਂ ਕਾ ਸ਼ਹਾਦਤ ਵੀ ਸਮਝੋ ਜਿਨ ਕਾ ਦਿਨ ਮਨਾਤੇ ਉਹਨਾਂ ਕੀ ਬਾਤ ਵੀ ਸਾਜੋ ਇਹ ਨਹੀਂ ਬੇਨਤੀਆਂ ਕਰਦਾ ਹੋਇਆ ਦਾਸ ਜਿਮਾ ਦਾ ਜਾਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ